ਨੇ ਬਿੱਤੇ ਦੀ ਨੀ ਪਿਸਤੌਲ ਦਿਖਾ ਕੇ 27 ਲੱਖ ਰੁਪਏ ਦੀ ਖੋਹ ਕਰਨ ਵਾਲੇ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਖੋਹ ਕੀਤੀ ਗਈ ਨਗਦੀ ਪਿਸਤੌਲ ਅਤੇ ਕਾਰ ਆਦਿ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਡੀਐਸਪੀ ਰਾਜਪੁਰਾ ਮਨਜੀਤ ਸਿੰਘ ਨੇ ਪ੍ਰੈਸ ਕਾਨਫਰੰਸ ਦੌਰਾਨ ਕੀ ਦੱਸਿਆ ਤੁਸੀਂ ਵੀ ਸੁਣੋ ਜੀ ਹਾਂ ਜੀ ਸਾਡੇ 30 ਤਰੀਕ ਨੂੰ ਜਿਹੜੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਵੀ ਕੋਈ ਕਾਲ ਕੀਤੀ ਪੰਟਰੋਲ ਰੂਮ ਤੇ ਦੀਪਨ ਦੀਪ ਸੈਣੀ ਆ ਜਿਹੜਾ ਜਗਾਦਰੀ ਦਾ ਰਹਿਣ ਵਾਲਾ ਆ ਉਹਨੇ ਕਾਲ ਕੀਤੀ ਕਿ ਮੇਰਾ ਕੋ 26 ਲੱਖ ਰੁਪਏ 27 ਲੱਖ ਰੁਪਏ ਜਿਹੜਾ ਮੇਰਾ ਹੈਗਾ ਮੇਰੀ ਖੋ ਹੋਈ ਹੈਗੀ ਆ ਜਿਹੜਾ ਮੌਕੇ ਤੇ ਸਾਡੇ ਚੌਂਕੀਨ ਚਾਰਚ ਬਸੰਤਪੁਰਾ ਐਸ ਐਚਓ ਸਾਦਰ ਰਾਜਪੁਰਾ ਜਿਹੜਾ ਕਿ ਮੌਕੇ ਤੇ ਗਏ ਹੈਗੇ ਆ ਉਹਦੇ ਜਿਹੜਾ ਹੈਗਾ ਪਰਚਾ ਦਰਜ ਕੀਤਾ ਹੈਗਾ ਫਰਜਾ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਕਿ ਮਤਲਬ ਸਾਨੂੰ ਜੋ ਮਤਲਬ ਇਨਫੋਰਮੇਸ਼ਨ ਮਿਲੀ ਉਸ ਦੇ ਤੇ ਅਸੀਂ ਵਰਕ ਕੀਤਾ ਹੈਗਾ ਉਹ ਵਰਕ ਕਰਨ ਤੋਂ ਬਾਅਦ ਜਿਹੜਾ ਸਾਨੂੰ ਇਹਦੇ ਵਿੱਚ ਚਾਰ ਬੰਦਿਆਂ ਦੇ ਜਿਹੜਾ ਮਤਲਬ ਸਾਨੂੰ ਨਾਂ ਜਿਹੜੇ ਆਇਡੈਂਟੀਫਾਈ ਹੋਏ ਆ ਉਹਦੇ ਵਿੱਚ ਇੱਕ ਕਤੀਬੂਤਾ ਉਹ ਬੂਟਾ ਠੋਰਾ ਹੈਗਾ ਦੂਜਾ ਹੈਗਾ ਸਤਵੀਰ ਸਿੰਘ ਤੀਜਾ ਹੈਗਾ ਪਰਮਿੰਦਰ ਸਿੰਘ ਚੌਥਾ ਹੈਗਾ ਗੁਰਵਿੰਦਰ ਸਿੰਘ ਇਹ ਚਾਰ ਜਿਹੜੇ ਹੈਗੇ ਆ ਉਹ ਸੀਗੇ ਇਹਨਾਂ ਕੀ ਕੀਤਾ ਹੋਇਆ ਪਹਿਲੇ ਜਿਹੜਾ ਬੂਟੇ ਨੇ ਜਾਲੀ ਆਈਡੀ ਬਣਾ ਕੇ ਬੀਆ ਹੱਬ ਦੇ ਨਾਂ ਤੇ ਆਈਡੀ ਬਣਾਈ ਹੋਈ ਸੀਗੀ ਇਹਨੀਆਂ ਹੀ ਦੱਸਿਆ ਹੋਇਆ ਸੀ ਸਾਡਾ ਜਿਹੜਾ ਦਫ਼ਤਰ ਹੈਗਾ ਉਹ ਗਵਿੰਦਗੜ੍ਹ ਦੇ ਵਿੱਚ ਹੈਗਾ ਤੇ ਅਸੀਂ ਜਿਹੜਾ ਅਸਟਰੀਆ ਭੇਜਦੇ ਹੈਗੇ ਆ ਦੀਪ ਸੈਣੀ ਨੇ ਜਿਹਦਾ ਜਿੱਲੀ ਇਹਨਾਂ ਨੇ ਗੱਲ ਹੋਈ 27 ਲੱਖ ਦੇ ਵਿੱਚ ਡਨ ਹੋਈ ਵੇਸਟੀ ਜਿਆ ਤੇਰੇ ਪਰਮਨੂੰ ਜੀ ਭੇਜ ਦਾਂਗੇ ਜਦੋਂ ਇਹ ਗੱਲ ਹੋ ਗਈ ਕਲੀਅਰ ਹੋ ਗਈ ਉਹ ਤੋਂ ਵਾਅਦਾ ਨਹੀਂ ਕਿਹਾ ਵੀ ਵੀ ਸਾਨੂੰ ਪੈਸੇ ਸ਼ੋਅ ਕਰੋ 25000 ਰੁਪਿਆ ਉਹ ਫਿਰ ਉਹਨੂੰ ਇੱਥੇ ਬੁਲਾ ਲਿਆ ਦੀਵਸ ਜਨਨੀ ਇਤੇ ਜਸ਼ਨ ਬੋਤਲ ਦੇ ਕੋਲ ਉੱਥੇ ਬੁਲਾ ਕੇ ਇਹ ਨਹੀਂ ਕੀ ਕੀਤਾ ਵੀ ਵੀਜ਼ਾ ਤਾਂ ਕੋਈ ਲੱਗਾ ਨਹੀਂ ਸੀਗਾ ਇਹ ਨਹੀਂ ਪਹਿਲੇ ਹੀ ਇਹਨਾਂ ਦੀ ਮਨਸਾ ਸੀ ਕਿ ਵੀ ਪੈਸੇ ਖੋਣੇ ਹੈਗੇ ਆ ਜਦੋਂ ਉਹਨੇ ਪੈਸੇ ਦਿਖਾਏ ਹੈਗੇ ਆ ਇਹ ਨਹੀਂ ਇਹ ਜਿਹੜਾ ਆਪਣੇ ਪੇਸਟਰ ਸੀਗਾ ਦੰਮੀ ਪਿਸਤੋਲ ਸੀਗਾ ਇਹ ਤੇ ਇਹ ਦਿਖਾ ਕੇ ਇਹਦੀ ਮਤਲਬ ਉਹਦੀ ਕੋਲ 26 ਲੱਖ ਰੁਪਏ ਸੀਗਾ ਜਿਹੜਾ ਵੀ ਉਸ ਮੌਕੇ ਤੇ ਖੋਲਿਆ ਉਹਦੇ ਕੋਲ ਉਦੋਂ ਬਾਅਦ ਇਹ ਚਾਰੇ ਅਸੀਂ ਗ੍ਰਿਫਤਾਰ ਕਰ ਲਏ ਹੈਗੇ ਆ ਤੇ ਜਿਹੜੇ ਪੈਸੇ ਆਬਰਾਮਦ ਕਰ ਲਏ ਹੈਗੇ ਆ ਉਹਨਾਂ ਦਾ ਪਿਸਤੋਲ ਜਿਹੜਾ ਆਇਆ ਆਬਰਾਮਦ ਸਰ ਰਹਿਣ ਵਾਲੇ ਕਿੱਥੋਂ ਦੇ ਸੱਚ ਆ ਇਹ ਰਹਿਣ ਵਾਲੇ ਹੈਗਾ ਇੱਕ ਤਾਂ ਹੈਗਾ ਹੁਪੜ ਦਾ ਇੱਕ ਕੋਟਲੇ ਦਾ ਰਹਿਣਾ ਇੱਕ ਸਦਾਨ ਦਾ ਰਹਿਣਾ ਇੱਕ ਆਪਣੇ ਦਲਾਸ ਰੂਪ ਤੇ ਹੈ ਸਰ ਇਹਨਾਂ ਨੇ ਪਹਿਲਾਂ ਵੀ ਇਸ ਤਰ੍ਹਾਂ ਦੀ ਲੁੱਟਾਂ ਨੂੰ ਅੰਜਾਮ ਦਿੱਤਾ ਹੈ ਹਾਂ ਜੀ ਇਹਨਾਂ ਤੇ ਜਿਹੜਾ ਹੈ ਲੁੱਟਾ ਇਹ ਤੇ ਦੋ ਪਰਚੇ ਪਹਿਲੇ ਵੀ ਦਰਜ ਹੈਗੇ ਆ ਜਿਹੜਾ ਸਤਵੀਰ ਆ ਇਹ ਤੇ ਪਹਿਲੇ ਵੀ ਇਹ ਨਾਪੇ ਜੇਲ੍ਹ ਦੇ ਵਿੱਚੋਂ ਆਇਆ ਹੈਗਾ ਇਹ ਤੇ ਪਹਿਲੇ ਵੀ ਖੋ ਦਾ ਪਰਚਾ ਦਰਜ ਹੈਗਾ ਠੀਕ ਸਰ ਇਹਨਾਂ ਨੇ ਪੌਣੇ 12 ਵਜੇ ਰਾਤ ਨੂੰ ਬੁਲਾਇਆ ਸੀਗਾ ਇਹਨਾਂ ਦੀ ਕੋਈ ਮੰਛਾ ਪੂਰੀ ਇਹਨਾਂ ਦੀ ਮੰਛਾ ਇਹ ਹੀ ਸੀ ਕਿ ਬਈ ਕੋਈ ਖੋ ਕਰਨੀ ਹੈਗੀ ਜਿਹੜੇ ਇਹਦੇ ਪੈਸੇ ਹੈਗੇ ਆ ਇਹ ਦੋ ਦਿਨ ਦਾ ਰਿਮਾਂਡ ਹੈ ਸਰ ਇਹਨਾਂ ਦੇ ਵਿੱਚ ਹੋਰ ਵੀ ਕਈ ਸੁਰੱਖ ਮਿਲ ਸਕਦੇ ਐ ਇਹਨਾਂ ਦੇ ਕੋਲ ਹਾਂ ਪੁੱਛ ਕੇ ਸੀ ਕਿ ਹਾਂ ਰਿਮਾਂਡ ਤੇ ਹੋਰ ਵੀ ਰਿਮਾਂਡ ਲੈ ਕੇ ਰਿਮਾਂਡ ਲੈ ਕੇ ਹੋਰ ਵੀ ਪੁੱਛ ਕੇ ਸੀ ਸਰ ਇਹਨਾਂ ਦੇ ਕੋਲ ਗੱਡੀ ਗੁੱਡੀ ਵੀ ਨਾਲ ਇਹਨਾਂ ਕੋਲ ਗੱਡੀ ਵੀ ਸਵਿਫਟ ਜਿਹੜੀ ਹੈਗੀ ਬਰਾਮਦ ਕੀਤੀ ਹੈਗੀ ਹਾਂਜੀ ਜੇਤੀ ਨਹੀਂ ਖੋਹ ਕੀਤੀ ਹੈ ਜੀ ਤੇ ਉਸ ਤੇ ਨੰਬਰ ਜਿਹੜਾ ਸੀਗਾ ਜਿਹੜਾ origignal ਸੀ ਨੰਬਰ ਜਿਹੜਾ ਉਹ ਜਾਲੀ ਲਾਇਆ ਹੋਇਆ ਸੀਗਾ ਜੀ ਠੀਕ ਹੈ ਤੇ ਵੀਜ਼ਾ ਹਾਬੀਨ ਦਾ ਰਾਜਪੁਰੇ ਚ ਵੀ ਸੀਗਾ ਹਾਂਜੀ ਵੀਜ਼ਾ ਹਾਬੀਨ ਦਾ ਰਾਜਪੁਰੇ ਵੀ ਸੀਗਾ ਕੋਈ ਦਫ਼ਤਰ ਇਹਨਾਂ ਦਾ ਨਹੀਂ ਦਫ਼ਤਰ ਇਹਨਾਂ ਦਾ ਜਿਹੜਾ ਹੈਗਾ ਸ਼ੋਅ ਕਰਦਾ ਹੈਗਾ ਉਹ ਆਪਣੇ ਅਮਨੋਰ ਰੋਡ ਤੇ ਗਵਿਤਗੜ ਦੇ ਵਿੱਚ ਹੈਗਾ ਜੀ ਸਰ ਕੀ ਕਹਿਣਾ ਚਾਹੋਗੇ ਜਿਹੜੀ ਇਹ ਜੀ ਲੁੱਟਾ ਕਰਦੇ ਆ ਜਾਂ ਫਿਰ ਇਹਨਾਂ ਕੈਸ਼ ਲੈ ਕੇ ਚਲੇ ਜਾਂਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ ਬਸ ਇਹੀ ਆ ਵੀ ਜਿਹੜੇ ਇਹ ਠੱਗੇ ਏਜੰਟ ਆ ਇਹਨਾਂ ਦੇ ਮਤਲਬ ਚੇਤ ਰਹਿਣ ਲੋਕ ਤੇ ਇਹ ਮੇਰਾ ਤਾਂ ਇਹੀ ਕਹਿਣਾ ਹੈ ਵੀ ਇਹ ਜਿਹੇ ਚਾਂਸੇ ਦੇ ਵਿੱਚ ਨਾ ਆ ਕੇ ਆਪਣੇ ਪੈਸੇ ਗੁਵਾਰਦ ਕੰਨ ਠੀਕ ਹੈ ਜੀ ਤੁਹਾਡਾ